ਜੋ ਕੁਝ ਵੀ ਅਸੀਂ ਕਰਦੇ ਹਾਂ, ਉਸ ਦਾ ਨਤੀਜਾ ਸਾਨੂੰ ਮਿਲਦਾ ਹੈ। ਇਸ ਕਹਾਣੀ ਵਿੱਚ ਦੱਸਿਆ ਹੈ ਕਿ ਕਿਵੇਂ ਇਮਾਨਦਾਰੀ, ਮਿਹਨਤ ਅਤੇ ਸੱਚਾਈ ਨਾਲ ਕੀਤੇ ਗਏ ਕਰਮ ਸਦਾ ਫਲਦੇ ਹਨ, ਜਦਕਿ ਬੇਈਮਾਨੀ ਤੇ ਚਲਾਕੀ ਦਾ ਨਤੀਜਾ ਕਦੇ ਵੀ ਚੰਗਾ ਨਹੀਂ ਹੁੰਦਾ। ਇਸ ਕਹਾਣੀ ਵਿੱਚ ਤੁਸੀਂ ਜਾਣੋਗੇ ਕਿ ਕਿਵੇਂ ਹਰ ਕਰਮ ਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਹੈ। ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਸਮੇਂ ਦੀ ਗੱਲ ਹੈ, ਇੱਕ ਰਾਜੇ ਕੋਲ ਤਿੰਨ ਮੰਤਰੀ ਸੀ। ਰਾਜਾ ਨੇ ਆਪਣੇ ਮੰਤਰੀਆਂ ਦੀ ਵਫਾਦਾਰੀ ਅਤੇ ਸਮਝਦਾਰੀ ਨੂੰ ਪਰਖਣ ਲਈ ਉਹਨਾਂ ਨੂੰ ਇੱਕ ਕੰਮ ਦਿੱਤਾ। ਉਸ ਨੇ ਉਹਨਾਂ ਨੂੰ ਇੱਕ ਥੈਲਾ ਦਿੱਤਾ ਤੇ ਕਿਹਾ, ਜਾਓ ਅਤੇ ਜੰਗਲ ਵਿੱਚੋਂ ਜਾ ਕੇ ਥੈਲੇ ਵਿੱਚ ਖਾਣ ਦੇ ਵਧੀਆ ਫਲ ਇਕੱਠਾ ਕਰੋ ਤੇ ਮੇਰੇ ਕੋਲ ਲੈ ਕੇ ਆਓ। ਪਹਿਲਾ ਮੰਤਰੀ ਇਮਾਨਦਾਰ ਤੇ ਮਿਹਨਤੀ ਸੀ। ਉਸ ਨੇ ਥੈਲੇ ਵਿੱਚ ਸਿਰਫ ਚੰਗੇ ਅਤੇ ਤਾਜ਼ੇ ਫਲ ਭਰੇ। ਦੂਜਾ ਮੰਤਰੀ ਸੁਸਤ ਅਤੇ ਬੇਈਮਾਨ ਸੀ। ਉਸ ਨੇ ਸੋਚਿਆ ਕਿ ਰਾਜੇ ਕੋਲ ਇੰਨਾ ਸਮਾਂ ਨਹੀਂ ਹੋਵੇਗਾ ਕਿ ਉਹ ਇਹ ਦੇਖ ਸਕੇ ਕਿ ਉਸ ਨੇ ਕੀ ਇਕੱਠਾ ਕੀਤਾ ਹੈ। ਇਸ ਲਈ ਉਸ ਨੇ ਬਾਸੀ ਅਤੇ ਸੜੇ ਹੋਏ ਫਲ ਥੈਲੇ ਵਿੱਚ ਭਰ ਦਿੱਤੇ। ਤੀਜਾ ਮੰਤਰੀ ਚਲਾਕ ਸੀ। ਉਸ ਨੇ ਸੋਚਿਆ ਕਿ ਰਾਜਾ ਸਿਰਫ ਥੈਲੇ ਦੇ ਆਕਾਰ ਨੂੰ ਵੇਖੇਗਾ, ਅੰਦਰ ਦਾ ਸਮਾਨ ਨਹੀਂ। ਇਸ ਲਈ ਉਸਨੇ ਥੈਲੇ ਨੂੰ ਸੁੱਕੇ ਪੱਤੇ ਅਤੇ ਮਿੱਟੀ ਨਾਲ ਭਰ ਦਿੱਤਾ। ਤਿੰਨੇ ਮੰਤਰੀ ਆਪਣੇ ਆਪਣੇ ਥੈਲੇ ਨਾਲ ਵਾਪਸ ਰਾਜੇ ਦੇ ਦਰਬਾਰ ਵਿੱਚ ਆਏ ਤੇ ਕਿਹਾ ਕਿ ਉਹਨਾਂ ਨੇ ਆਪਣਾ ਕੰਮ ਪੂਰਾ ਕਰ ਲਿਆ ਹੈ। ਰਾਜੇ ਨੇ ਬਿਨਾਂ ਥੈਲਿਆਂ ਨੂੰ ਦੇਖੇ ਉਹਨਾਂ ਨੂੰ 3 ਮਹੀਨੇ ਲਈ ਅਲੱਗ-ਅਲੱਗ ਜੇਲ੍ਹ ਵਿੱਚ ਭੇਜਣ ਦਾ ਹੁਕਮ ਦਿੱਤਾ। ਰਾਜਾ ਨੇ ਕਿਹਾ, ਇਹਨਾਂ 3 ਮਹੀਨਿਆਂ ਤੱਕ ਇਹਨਾਂ ਨੂੰ ਕੋਈ ਖਾਣਾ ਨਹੀਂ ਮਿਲੇਗਾ ਅਤੇ ਜੋ ਕੁਝ ਵੀ ਖਾਣਾ ਹੈ ਉਹ ਸਿਰਫ ਆਪਣੇ ਥੈਲੇ ਵਿੱਚ ਜੋ ਕੁਝ ਲਿਆਏ ਨੇ ਉਸੇ ਚੋਂ ਖਾਣਾ ਪਵੇਗਾ। ਪਹਿਲਾ ਮੰਤਰੀ ਆਪਣੀ ਥੈਲੀ ਦੇ ਤਾਜ਼ੇ ਤੇ ਮਿੱਠੇ ਫਲਾਂ ਨਾਲ 3 ਮਹੀਨੇ ਤੱਕ ਜੇਲ੍ਹ ਵਿੱਚ ਸਮਾਂ ਬਿਤਾਉਂਦਾ ਰਿਹਾ। ਉਸ ਨੇ ਆਪਣੀ ਇਮਾਨਦਾਰੀ ਅਤੇ ਮਿਹਨਤ ਲਈ ਖੁਦ ਨੂੰ ਧੰਨਵਾਦ ਦਿੱਤਾ। ਦੂਜਾ ਮੰਤਰੀ ਕੁਝ ਦਿਨਾਂ ਤੱਕ ਥੈਲੀ ਦੇ ਸੜੇ ਫਲਾਂ ਤੇ ਜਿਉਂਦਾ ਰਿਹਾ, ਪਰ ਸੜੇ ਫਲ ਖਾਣ ਤੋਂ ਬਾਅਦ ਉਹ ਬਿਮਾਰ ਹੋ ਗਿਆ ਅਤੇ ਉਸ ਨੇ ਆਪਣੀ ਸੁਸਤੀ ਤੇ ਬੇਈਮਾਨੀ ਤੇ ਪਛਤਾਵਾ ਕੀਤਾ। ਤੇ ਤੀਜਾ ਮੰਤਰੀ, ਜਿਸ ਨੇ ਥੈਲੇ ਵਿੱਚ ਸਿਰਫ ਸੁੱਕੇ ਪੱਤੇ ਅਤੇ ਮਿੱਟੀ ਭਰੀ ਸੀ, ਉਹ ਭੁੱਖ ਨਾਲ ਮਰ ਗਿਆ, ਕਿਉਂਕਿ ਉਸ ਦੇ ਕੋਲ ਖਾਣ ਲਈ ਕੁਝ ਵੀ ਨਹੀਂ ਸੀ। ਉਸ ਨੇ ਆਪਣੀ ਚਲਾਕੀ ਅਤੇ ਆਪਣੇ ਬੁਰੇ ਕਰਮਾਂ ਦਾ ਨਤੀਜਾ ਭੁਗਤਿਆ। ਇਹ ਕਹਾਣੀ ਸਾਨੂੰ ਇੱਕ ਮਹੱਤਵਪੂਰਨ ਪਾਠ ਸਿਖਾਉਂਦੀ ਹੈ ਕਿ ਇਹ ਕਰਮਾਂ ਦਾ ਕਾਨੂੰਨ ਹੈ। ਜੋ ਕੁਝ ਵੀ ਅਸੀਂ ਕਰਦੇ ਹਾਂ, ਉਸ ਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਹੈ। ਪਹਿਲਾ ਮੰਤਰੀ ਇਮਾਨਦਾਰ ਸੀ। ਉਸ ਨੇ ਸਿਰਫ ਚੰਗੇ ਫਲ ਇਕੱਠਾ ਕੀਤੇ, ਕਿਉਂਕਿ ਉਸ ਨੇ ਸੋਚਿਆ ਕਿ ਰਾਜੇ ਨੂੰ ਸਭ ਤੋਂ ਵਧੀਆ ਦੇਵਾਂਗਾ। ਉਸ ਨੇ ਕਿਸੇ ਵੀ ਸ਼ਾਰਟਕਟ ਦਾ ਸਹਾਰਾ ਨਹੀਂ ਲਿਆ ਅਤੇ ਅੰਤ ਵਿੱਚ ਉਸ ਦੀ ਇਮਾਨਦਾਰੀ ਨੇ ਉਸ ਨੂੰ ਜੇਲ੍ਹ ਵਿੱਚ ਜਿਉਣ ਲਈ ਕਾਫੀ ਖਾਣਾ ਦਿੱਤਾ। ਦੂਜਾ ਮੰਤਰੀ ਸੁਸਤ ਤੇ ਲਾਪਰਵਾਹ ਸੀ। ਉਸ ਨੇ ਬਿਨਾਂ ਸੋਚੇ ਸਮਝੇ ਜੋ ਮਿਲਿਆ ਥੈਲੇ ਵਿੱਚ ਪਾ ਲਿਆ। ਉਸ ਨੇ ਸੋਚਿਆ ਕਿ ਰਾਜਾ ਨੂੰ ਇਸ ਨਾਲ ਕੋਈ ਫਰਕ ਨਹੀਂ ਪਵੇਗਾ। ਉਸ ਦੀ ਲਾਪਰਵਾਹੀ ਦੀ ਸਜ਼ਾ ਉਸ ਨੂੰ ਸੜੇ ਹੋਏ ਫਲ ਖਾਣ ਤੇ ਬਿਮਾਰ ਹੋਣ ਵਿੱਚ ਮਿਲੀ।
ਤੀਜਾ ਮੰਤਰੀ ਚਲਾਕ ਸੀ। ਉਸਨੇ ਥੈਲੇ ਨੂੰ ਪੱਤਿਆਂ ਅਤੇ ਮਿੱਟੀ ਨਾਲ ਭਰਿਆ ਸੀ, ਸੋਚ ਕੇ ਕਿ ਉਹ ਰਾਜੇ ਨੂੰ ਬੇਵਕੂਫ ਬਣਾ ਲਵੇਗਾ। ਉਸਨੇ ਰਾਜਾ ਜਾਂ ਕੰਮ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਉਸ ਦੀ ਧੋਖਾਧੜੀ ਦਾ ਨਤੀਜਾ ਇਹ ਹੋਇਆ ਕਿ ਉਸ ਦੇ ਕੋਲ ਖਾਣ ਲਈ ਕੁਝ ਵੀ ਨਹੀਂ ਸੀ ਤੇ ਅੰਤ ਵਿੱਚ ਉਸ ਦੀ ਭੁੱਖ ਨਾਲ ਮੌਤ ਹੋ ਗਈ। ਦੋਸਤੋ, ਅਸੀਂ ਆਪਣੇ ਕਰਮਾਂ ਤੋਂ ਕਦੇ ਨਹੀਂ ਬਚ ਸਕਦੇ। ਜੇ ਅਸੀਂ ਚੰਗਾ ਕਰਾਂਗੇ ਤਾਂ ਚੰਗਾ ਮਿਲੇਗਾ ਅਤੇ ਜੇ ਬੁਰਾ ਕਰਾਂਗੇ ਤਾਂ ਬੁਰਾ ਭੁਗਤਣਾ ਪਵੇਗਾ। ਕਰਮਾਂ ਦਾ ਕਾਨੂੰਨ ਸਾਰਿਆਂ ਤੇ ਲਾਗੂ ਹੁੰਦਾ ਹੈ। ਇਸ ਲਈ ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹਨ ਅਤੇ ਆਪਣੇ ਕੰਮ ਨੂੰ ਇਮਾਨਦਾਰੀ ਅਤੇ ਮਿਹਨਤ ਨਾਲ ਪੂਰਾ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਜਿਹੜਾ ਬੀਜ ਆਪਣੀ ਜ਼ਿੰਦਗੀ ਦੇ ਬਗੀਚੇ ਵਿੱਚ ਬੋਂਦੇ ਹਾਂ, ਉਹੀ ਅੱਗੇ ਜਾ ਕੇ ਸਾਡੀ ਜ਼ਿੰਦਗੀ ਵਿੱਚ ਉੱਗਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ।